ਬਾਈ ਜੀ, ਅੱਜ ਪਹਿਲਾ ਇਨਾਮ ਹੈ ਭੱਬੇ ਲੰਡੇ ਵਾਲਿਆਂ ਨੂੰ ਆ, ਉਹਨਾਂ ਨੂੰ ਚਾਬੀ ਦੇ ਰਹੇ ਆ ਸਕੂਟਰੀ ਦੀ। ਪਹਿਲਾ ਇਨਾਮ ਗੋਰੀ ਭੱਬਾ ਲੰਡਾ।
ਵਧਾਈਆਂ ਜੀ ਬਹੁਤ।
ਵਧਾਈਆਂ ਬਾਈ ਜੀ, ਬਹੁਤ ਬਹੁਤ। ਬਾਈ ਜੀ, ਜਿਹੜੀ ਅੱਜ ਬਾਜੀ ਹੋਈ ਆ ਕੋਠੇ ਗੁਰੂ, 14 ਕਬੂਤਰਾਂ ਨੇ 7 ਦਾ ਟਾਈਮ ਕਰਿਆ ਤੇ 10 ਨੇ ਕਰਿਆ ਉਹਨਾਂ ਦੇ ਵਿੱਚੋਂ 7.5 ਦਾ। 10 ਕਬੂਤਰ ਆ ਜਿਹੜੇ ਉਹ ਤਾਰਾ ਕੋਠਾ ਗੁਰੂ, ਮੋਰ ਬੱਪੀਆਣਾ, ਗੋਰਾ ਭਗਤਾ, ਵਿੱਕੀ ਲੱਲੂਆਣਾ, ਸਿਕੰਦਰ ਰਮਾਣਾ, ਗੋਰੀ ਭੱਬਾ ਲੰਡਾ, ਰਾਜੂ ਕਲਿਆਣ, ਹੈਪੀ ਤਿੰਨ ਕੌਣੇ, ਕਮਲ ਜਿਉਣੇ ਵਾਲਾ ਤੇ ਗੋਲੂ ਝਨੇਰ। ਇਹ ਕਬੂਤਰਾਂ ਨੇ 7.5 ਦਾ ਟਾਈਮ ਕਰਿਆ। ਇਹ 10 ਮੁਰਾ ਕਰੋ, ਇਹ 10 ਕਬੂਤਰਾਂ ਦੀਆਂ ਪਰਚੀਆਂ ਪਾਵਾਂਗੇ।
ਆ ਦਸਾਂ ਦਾ
ਉਹ 10 ਦੇ ਆ ਪਰਚੀਆਂ ਤੇ ਨਾਂ ਲਿਖ ਲੈ।
ਕੋਈ ਵੀ ਚੈੱਕ ਕਰ ਸਕਦਾ, ਕੋਈ ਵੀ ਬੰਦਾ।
ਬੋਲਤਾ ਯਾਰ ਬਾਈ, ਉਹ
ਜਿਹੜਾ ਕੋਈ ਜੀ ਕਰਦਾ ਪਰਚੀ ਦੇਖ।
ਤੇਰੀ ਪਰਚੀ ਆ ਵਿੱਚ, ਤੂੰ ਕੀ ਲੈ।
ਦੇਖ ਸਕਦਾ ਕੋਈ ਵੀ ਬਾਈ।
ਆ ਪਰਚੀਆਂ ਬਾਈ, ਇੱਕ ਮਿੰਟ ਬਾਈ।
ਕੱਲੀ ਕੱਲੀ ਪਰਚੀ ਤੇ ਨਾਂ ਚੈੱਕ ਕਰਾ ਦੇ।
ਇਹਦਾ ਕਹਿ ਸਕਦਾ।
ਇੱਕ ਮਿੰਟ ਯਾਰ, ਇੱਕ ਮਿੰਟ ਬਾਈ।
ਇਹਨੂੰ
ਹੋਲਡ ਇੱਕ ਜਣਾ
ਇਹਨੂੰ ਹੋਲਡ ਕਰ।
ਇੱਕ ਮਿੰਟ, ਤੂੰ ਇਹਨੂੰ ਹੋਲਡ ਕਰੀ ਚੱਲ ਇਹਨਾਂ ਨੂੰ।
ਲੈ ਇਹਦੇ ਚ ਸਿੱਟੀ ਜਾ।
ਆ ਵੇਖੋ ਵੀ, ਆ ਡੱਬਾ ਖਾਲੀ ਹੈ, ਠੀਕ ਹੈ ਨਾ? ਆ ਇਹ ਚ ਪਾ ਪੂਰਾ।
ਇੱਕੋ ਇੱਕੋ ਹਿਸਾਬ ਨਾਲ ਕਰੀ ਜਾ, ਇਕੱਠਾ।
ਆ ਕਮਲ ਜਾਉਣ ਵਾਲਾ ਆ ਗਿਆ ਜੀ, ਕਮਲ ਜਾਉਣ ਵਾਲਾ।
ਆ ਨਾਂ ਪੜ੍ਹ ਲਓ ਬਾਈ, ਕਮਲ ਜਿਉਣ ਵਾਲਾ।
ਬਸ ਇਕੱਠੀਆਂ ਇੱਕੋ ਜਗ੍ਹਾ ਮਰੀ ਜਾਈਂ ਤੈਂ।
ਮੈਂ ਮਰੋੜ ਮਰੋੜ।
ਵਾ ਮਰੋੜ ਮਰੋੜ ਛੱਡ ਦੇ।
ਹੈਪੀ ਤਿੰਨ ਕੋਣੀ।
ਬਾਰੀ ਡਾ ਦੇ ਨਾ ਯਾਰ। ਬਾਰੀ ਬੰਦ ਕਰ ਦੇ।
ਰਾਜੂ ਕਲਿਆਣ। ਖੜ ਜਾ ਯਾਰ।
ਦੱਸਾਂਗੇ ਬਾਈ।
ਵੀਡੀਓ ਚੱਲੀ ਜਾਣ ਦੇ ਬਸ, ਵੀਡੀਓ ਨਾ ਕੱਟੀ।
ਤੁਹਾਨੂੰ ਸਾਰਾ ਦੱਸਾਂਗੇ।
ਗੋਰੀ ਭੰਮਾ ਲੰਡਾ।
ਆ ਗਈ ਪਰਚੀ ਤੇਰੀ। ਤੂੰ ਕਹਿੰਦਾ ਸੀ ਮੇਰਾ ਨਾਂ ਨਹੀਂ ਬੋਲਿਆ।
ਨਹੀਂ, ਪਰਚੀਆਂ ਚ ਦਸੇ ਸਹੀ ਲਿਖੇ।
ਜਮਾ ਮੈਂ ਕਿਹਾ ਯਾਰ ਆਪਾਂ ਦੁੱਧ ਪਾਣੀ ਨਤਾਰਾਂਗੇ।
ਸਿਕੰਦਰ ਰਮਾਣਾ।
ਬਿੱਲਿਆ, ਪਰਚੀ ਆ ਗਈ ਤੁਹਾਡੀ।
ਵਿੱਕੀ ਲੱਲੂਆਣਾ।
ਇਹ ਕਾਹਨੂੰ ਪਾਉਣੀ ਸੀ ਯਾਰ।
ਇਹ ਰੱਜਿਆ ਨਹੀਂ ਅਜੇ।
ਇਹਦੇ ਬੰਦੇ ਜਾਂ ਦੋ ਮੇਰੇ।
ਗੋਰਾ ਭਗਤਾ।
ਇਹਦੇ ਬੰਦੇ ਜਾਂ ਦੋ ਮੇਰੀ ਹੀ ਲਿਖ ਦਿੰਦਾ।
ਨਿਕਲ ਗਿਆ ਸ਼ਿਕਾਰ ਠੰਡ ਕਰਕੇ।
ਹਾਂਜੀ।
ਮੋਰ ਬੱਪੀਆਣਾ।
ਆਏ ਹਾਏ।
ਜੀ ਨਹੀਂ ਕਰਦਾ ਪਰਚੀ ਮਰੋੜਨ ਨੂੰ। ਜਲ ਪੁੱਛਿਆ
ਪਾ ਦੇ, ਪਾ ਦੇ ਮੋਹਰਾ ਇੱਧਰ ਸੱਟ ਕਰਾ, ਟਾਈਮ ਨਾਲ ਲਾਓ।
ਮੈਂ ਫੜਾ ਦੇਣਾ, ਉਹ ਕਹਿੰਦਾ ਮੈਨੂੰ ਫੜਾ ਦੇ, ਮੈਂ ਫੜ ਲਿਆ।
ਅੱਛਾ।
ਤਾਰਾ ਕੋਠਾ ਗੁਰੂ।
ਆਪਾਂ ਤਾਂ ਤੇਰੇ
ਅੱਛਾ ਬਾਈ ਜੀ, ਇੱਕ ਗੱਲ ਹੋਰ ਹੈ, ਇਹਦੇ ਵਿੱਚੋਂ ਤਿੰਨ ਪਰਚੀਆਂ ਚੱਕਾਂਗੇ। ਜਿਹਨੂੰ ਪਹਿਲੇ ਨੇ, ਇੱਕ ਮਿੰਟ ਜੀ, ਤਿੰਨ ਪਹਿਲੇ ਨੇ ਸਕੂਟਰੀ ਆ, ਜਿਹਦੀ ਪਹਿਲੀ ਪਰਚੀ ਉਹਨੂੰ ਸਕੂਟਰੀ, ਜਿਹਦੇ ਦੂਜੇ ਆ ਗਏ ਉਹਨੂੰ ਫਰਿੱਜ, ਜਿਹਦੇ ਤੀਜੇ ਆ ਗਏ ਉਹਨੂੰ ਆਪਣਾ ਹੈਗਾ ਕੂਲਰ ਤੇ ਕੱਪ ਹੈਗਾ ਆਪਣਾ।
ਪਹਿਲਾ ਦੂਜਾ ਪਹਿਲੇ ਹੀ ਸਕੂਟਰੀ ਛੱਡ ਦੇ, ਛੱਡ ਦੇ, ਛੱਡ ਦੇ, ਬਸ ਆਹ ਮਾਰ ਚੱਕ।
ਮੋਹਰਾ ਛੱਡ ਦੇ ਕੋਲ।
ਉਹ ਤਾਂ ਮਜ਼ਾ ਇਹਦਾ ਆਪਣੀ ਬੜੀ ਹੋਈ।
ਆਹ ਦੇਖ ਲਓ ਬਈ, ਇੱਕ ਭਾਈ ਗੱਲ ਸੁਣ ਲਓ, ਆਹ ਦੇਖੋ।
ਉਹ ਜਵਾਕ ਨੂੰ ਕੀ ਆਪਾਂ ਆਪ ਹੀ ਚੱਕ
ਓ ਯਾਰ ਇੱਕ ਮਿੰਟ,
ਆਪਾਂ ਕਿਹੜਾ
ਇੱਕ ਮਿੰਟ, ਇੱਕ ਮਿੰਟ ਜੀ। ਓ ਭਾਈ ਇੱਕ ਯਾਰ,
ਲੈ ਪਤਾ ਤੂੰ ਚੱਕ।
ਯਾਰ ਚੁੱਪ ਕਰ ਜਾ ਯਾਰ।
ਨਾ ਪਾਓ ਖਰਚੋ।
ਤਾਰੇ ਬਾਈ ਪ੍ਰਧਾਨ ਪਰਚੀ ਚੱਕੂ, ਕੈਮਰੇ ਦੇ ਸਾਹਮਣੇ ਖੋਲੂ, ਪਾਸੇ ਪਰਚੀ ਨੇ ਕੈਮਰਾ ਉੱਤੇ ਲਾ ਲਾ ਬਾਈ। ਆ ਲੈ ਬਾਈ, ਜਿਹੜੀ ਮਰਜ਼ੀ ਚੱਕ ਲਾ, ਇੱਕ ਚੱਕ ਲਾ ਤੇ ਕੈਮਰੇ ਦੇ ਸਾਹਮਣੇ ਖੋਲੀ। ਇਹ ਸਕੂਟਰੀ ਦਾ ਬਾਈ ਜੇਤੂ ਹੋਊਗਾ ਜਿਹੜਾ ਆਹ ਬੰਦਾ ਉਹ ਸਕੂਟਰੀ ਦਾ।
ਗੋਰੀ ਪੰਬਾ ਲੰਡਾ ਆ ਦੇ।
ਆ ਚੱਕ ਓਏ ਗੋਰੀ ਪੱਬਾ ਲੰਡਾ, ਵਧਾਈਆਂ ਬਾਈ, ਰੌਲਾ ਨਹੀਂ ਪਾਉਣਾ।
ਆਹ ਲੈ ਦੇ ਪਰਚੀ।
ਪਾੜ ਦੇ ਪਰਚੀ, ਪਾੜ ਦੇ। ਅੱਛਾ ਬਾਈ ਜੀ, ਇੱਕ ਮਿੰਟ ਬਾਈ ਚੁੱਪ। ਹੈਲੋ ਬਾਈ,
ਹੁਣ ਦੂਜੀ ਦੂਜੀ ਆ ਗਈ ਜੀ।
ਓ ਯਾਰ ਬਾਅਦ ਚ ਦੱਸ ਦੇ, ਬਸ ਚੁੱਪ ਕਰ ਜਾ।
ਇੱਕ ਮਿੰਟ ਖੜ ਜਾ।
ਲਓ ਬਾਈ ਜੀ, ਦੂਜੇ ਪਰਚੀ ਫਰਿੱਜ ਦਾ ਜੇਤੂ ਵੇਹਨੇ ਆ ਕੌਣ ਹੈ? ਚੱਕ ਵੀ ਪ੍ਰਧਾਨ।
ਫੋਟੋ ਲੰਬ ਵਾਲੀ
ਨਹੀਂ ਜੀ, ਵੇਹਨੇ ਨਾ, ਕੈਮਰੇ ਦੇ ਮੂਹਰੇ ਖੋਲੋ ਜੀ।
ਕਾਟ ਦਿਓ, ਕੀ ਹੁੰਦਾ ਹੈ?
ਹੈਪੀ ਤਿੰਨ ਪੁਣੀ।
ਆਏ
ਓਏ
ਉਹ ਮੂਰਤਾ ਸਾਹਿਬ ਜੀ ਓਏ।
ਮੰਨਿਆ ਓਏ।
ਉਹ ਪੁੱਟੋ ਓਏ, ਹੋਰ ਓਏ, ਹੋਰ ਬੋਲ ਕਰਾ ਲਾ ਕੋਈ ਸਾਹਿਬ ਤੋਂ। ਆ ਤੀਜੀ ਪਰਚੀ ਬਾਈ, ਕੂਲਰ ਦਾ ਹੱਕਦਾਰ ਹੋਊਗਾ ਤੀਜੀ ਪਰਚੀ।
ਚੱਲਤਾ ਨਹੀਂ ਦਿਖਣਾ।
ਕੈਮਰੇ ਦੇ ਸਾਹਮਣੇ ਖੋਲ ਬਾਈ ਓਏ।
ਆ ਵੇ ਸਾਹਮਣੇ ਖੋਲੀ ਜਾਂਦਾ ਸਾਰਿਆਂ ਦੇ। ਸਿਕੰਦਰ ਰਮਾਣਾ।
ਆਇਆ ਮਿਲਿਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ। ਉਹ ਕੱਪ ਹੈਗਾ ਆਪਣਾ?
ਨਹੀਂ ਹੈਗਾ।
ਕੱਪ ਹੈ ਨੀ ਬਾਈ?
ਨਾ ਨਾ ਕੁਛ ਨਹੀਂ ਹੈਗਾ।
ਠੀਕ ਆ ਬਈ।
ਇਹ ਬਾਹਰ ਹੋ ਜਾ, ਆਪਾਂ ਉਹਦੇ ਘਰ ਨੂੰ ਭੱਜੋ ਹੁਣ।
ਹਾਂਜੀ
ਵਧਾਈਆਂ ਬਈ ਸਾਰਿਆਂ ਨੂੰ।
ਖੜ ਕੇ ਨਾ ਬਾਹਰ ਆ ਵੀ ਇੰਨੇ ਬੰਦੇ ਆਏ ਸੀਗੇ, ਸਾਰੀ ਬਾਜੀ ਲਾ ਗਏ।
ਆ ਜਾ
ਇੱਥੇ ਖੜ ਕੇ ਬਾਜੀ।
ਬਾਈ ਜੀ। ਬਾਈ ਜੀ, ਅੱਜ ਕੋਠਾ ਗੁਰੂ ਕਾ ਵਿਖੇ ਬਾਜੀ ਹੋਈ ਸੀ, ਜਿਹਦੇ ਵਿੱਚ ਪਹਿਲਾ ਨਾਮ ਸਕੂਟਰੀ ਸੀ ਚਾਰਜ ਵਾਲੀ, ਦੂਜਾ ਨਾਮ ਫਰਿੱਜ ਸੀ, ਤੀਜਾ ਕੂਲਰ। ਪਹਿਲੇ ਨਾਮ ਦਾ ਹੱਕਦਾਰ ਬਣਿਆ ਗੋਲੂ ਭੱਬਾ ਲੰਡਾ, ਫਰਿੱਜ ਦਾ ਹੱਕਦਾਰ ਬਣਿਆ ਗੱਗੀ ਤਿੰਨ ਕੋਣੇ ਵਰਸੇਜ ਭੁੱਟੋ ਲੰਬ ਵਾਲੀ, ਤੇ ਕੂਲਰ ਦਾ ਬਣਿਆ ਗਾ ਹੱਕਦਾਰ ਸਿਕੰਦਰ ਰਮਾਣਾ। ਇਹ ਤਿੰਨੇ ਨਾਮ ਅਸੀਂ ਹੁਣ ਉਹਨਾਂ ਨੂੰ ਤਕਸੀਮ ਕਰਦੇ ਹਾਂ, ਪਰਚੀਆਂ ਕੱਢਤੀਆਂ।
ਬਾਈ ਜੀ, ਅੱਜ ਪਹਿਲਾ ਇਨਾਮ ਹੈ ਭੱਬੇ ਲੰਡੇ ਵਾਲਿਆਂ ਨੂੰ ਆ, ਉਹਨਾਂ ਨੂੰ ਚਾਬੀ ਦੇ ਰਹੇ ਆ ਸਕੂਟਰੀ ਦੀ।
ਗੋਰੀ ਭੱਬਾ।
ਪਹਿਲਾ ਇਨਾਮ ਗੋਰੀ ਭੱਬਾ ਲੰਡਾ।
ਮੁਬਾਰਕਾਂ।
ਵਧਾਈਆਂ ਬਾਈ ਜੀ, ਬਹੁਤ ਬਹੁਤ।
ਕਰੋ ਪਾਸੇ।
ਓ ਬਾਈ, ਇੱਕ ਮਿੰਟ ਜੀ।
ਚੁੱਪ ਕਰ ਜਾ ਯਾਰ ਹੈਪੀ।
ਬਾਈ ਜੀ, ਇੱਕ ਮਿੰਟ।
ਤੂੰ ਵਿਚਾਲੇ ਆ। ਕਬੂਤਰਾਂ ਦਾ ਸੱਦੋ। ਉਹ ਹੈਪੀ।
ਹੈਪੀ ਕਿੱਥੇ ਆ? ਹੈਪੀ ਕਿੱਥੇ ਆ? ਬਾਈ ਨੇੜੇ ਆ ਯਾਰ, ਨੇੜੇ ਆ, ਇੱਥੇ ਮੂਹਰੇ ਬਹਿ, ਇੱਥੇ ਖੜੇ। ਬਾਈ ਜੀ, ਬਾਈ ਜੀ, ਦੂਜਾ ਇਨਾਮ ਫਰਿੱਜ ਆਪਣਾ ਹੈਪੀ ਤਿੰਨ ਕੋਣੀ ਨੇ ਜਿੱਤਿਆ, ਠੀਕ ਹੈ ਨਾ? ਉਹ ਉਹਨੂੰ ਸਪੁਰਦ ਕਰ ਰਹੇ ਆ ਜੀ, ਠੀਕ ਹੈ ਜੀ।
ਤਾੜੀਆਂ ਮਾਰ ਦੇ ਵੀਰੇ। ਮੁਬਾਰਕਾਂ ਵੀ ਤੈਨੂੰ ਜਵਾਨਾ ਬਹੁਤ ਬਹੁਤ।
ਕੂਲਰ ਆਉਂਦਾ ਓਕੇ। ਬਾਈ ਜੀ, ਜੋ ਤੀਜਾ ਇਨਾਮ ਸੀ ਕੂਲਰ ਸਿਕੰਦਰ ਰਮਾਣਾ ਨੂੰ ਆ ਦੇ ਰਹੇ ਆ ਜੀ, ਪਿੰਡ ਕੋਠਾ ਗੁਰੂ।
ਠੀਕ ਹੈ ਬਾਈ।
ਓਕੇ ਆ ਜੀ। ਇਹ ਬਾਈ ਜੀ ਕਮਲ ਜਿਉਣੇਵਾਲ ਦੇ ਨਾਂ ਤੇ ਕਬੂਤਰ ਸੀ, ਮਾਸਟਰ ਫਰੀਦਕੋਟ ਜੀ ਦਾ, ਉਹਨਾਂ ਨੂੰ ਇਨਾਮ ਦੇ ਰਹੇ ਆ 23,000 ਉਹਨਾਂ ਦੇ ਹਿੱਸੇ ਦਾ।
ਠੀਕ ਹੈ ਜੀ।
ਇਹ ਤਾਂ ਮਲੋਟ ਦਾ ਜੀ ਆਹ ਇੱਕ ਇਨਾਮ, ਇਹ ਬਾਈ ਲੇਟ ਆਇਆ, ਇਹਨੂੰ ਦੇਤੇ 23,000 ਰੁਪਇਆ। ਠੀਕ ਹੈ ਜੀ, ਮੁਬਾਰਕਾਂ ਬਾਈ।
ਮੁਬਾਰਕਾਂ ਬਾਈ।
ਠੀਕ ਹੈ ਬਾਈ।